ਹੈਲੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਸਾਡੇ ਲਈ ਬਹੁਤ ਖਾਸ ਦਿਨ ਆ। ਮੇਰੇ ਭਾਂਜੇ ਦਾ, ਛੋਟੇ ਭਾਂਜੇ ਦਾ, ਜੋ ਕਿ ਸੱਤ ਸਾਲ ਦਾ, ਉਹਦਾ ਬਰਥਡੇ ਆ। ਆਈ ਮੀਨ, ਅੱਜ ਉਹਨੂੰ ਅੱਠਵਾਂ ਸਾਲ ਲੱਗਿਆ ਸ਼ੁਰੂ ਹੋਇਆ ਉਹਦਾ, ਸੱਤ ਸਾਲ ਦਾ ਆ। ਤੇ ਕੱਲ ਰਾਤ ਦਾ ਉਹ ਮੇਰੇ ਕੋਲ ਆਇਆ ਹੋਇਆ। ਮੇਰੇ ਕੋਲ ਆਉਣ ਦੀ ਵਜ੍ਹਾ ਇਹ ਸੀ, ਉਹਦੀ ਮਦਰ ਨੇ ਅੱਜ ਇੱਕ ਛੋਟਾ ਜਿਹਾ ਉਹਦੇ ਲਈ ਸਰਪ੍ਰਾਈਜ਼ ਆਰਗੇਨਾਈਜ਼ ਕੀਤਾ ਆ। ਆਈ ਮੀਨ, ਘਰ ਦੇ ਮੈਂਬਰ ਆ, ਪਾਰਟੀ, ਪ੍ਰੋਪਰ ਪਾਰਟੀ ਤਾਂ ਸੈਟਰਡੇ ਨੂੰ ਹੋਊਗੀ। ਅੱਜ ਜਸਟ ਘਰ ਦੇ ਮੈਂਬਰਸ ਆ। ਉਹਨੇ ਕੁਝ ਡੈਕੋਰੇਸ਼ਨ ਵਗੈਰਾ ਇਹਦੇ ਲਈ ਕਰਨੀ, ਤਾਂ ਉਹਦੇ ਵਾਸਤੇ ਉਹਨੇ ਸੋਚਿਆ ਕਿ ਮੈਂ ਇਹਨੂੰ ਭੇਜ ਦਿੰਨੀ ਆ, ਆਊਗਾ ਤਾਂ ਖੁਸ਼ ਹੋਊਗਾ। ਸੋ ਉਹ ਮੇਰੇ ਕੋਲ ਆਇਆ ਹੋਇਆ ਤੇ ਰਾਤ ਦਾ ਕਾਫੀ ਗੱਲਾਂ ਬਹੁਤ ਕਰਦਾ ਤੇ ਕਾਫੀ ਤੰਗ ਕੀਤਾ ਹੋਇਆ ਉਹਨੇ। ਤੇ ਉਹਦਾ ਉਹਦੇ ਲੰਮੇ ਵਾਲ ਆ ਫਤਿਹ ਦੇ, ਤਾਂ ਮੈਂ ਉਹਦਾ ਅੱਜ ਜੂੜਾ ਕੀਤਾ। ਐਕਚੁਅਲੀ ਮੈਂ ਬਹੁਤ ਸਾਲਾਂ ਬਾਅਦ ਕਿਸੇ ਦਾ ਜੂੜਾ ਕੀਤਾ। ਮੇਰੇ ਬੇਟੇ ਦੇ ਵਾਲ ਹੁੰਦੇ ਸੀ ਲੰਬੇ, ਪਰ ਉਹਨੇ ਅਠਾਰਾਂ ਸਾਲ ਦੀ ਉਮਰ ਚ ਕਟਾਤੇ ਸੀ ਔਰ ਮੈਂ ਆਪਣੇ ਬੇਟੇ ਦਾ ਜੂੜਾ ਪੰਦਰਾਂ ਸਾਲ ਦੀ ਉਮਰ ਤੱਕ ਕੀਤਾ ਸੀ। ਉਸ ਤੋਂ ਬਾਅਦ ਉਹ ਖੁਦ ਕਰਨ ਲੱਗ ਪਿਆ ਸੀਗਾ। ਅਫਸੋਸ ਦੀ ਗੱਲ ਹੈ ਕਿ ਉਹਨੇ ਵਾਲ ਕਟਾਤੇ, ਕਿਉਂਕਿ ਮੈਂ ਬਹੁਤ ਚਾਵਾਂ ਨਾਲ ਉਹਦੇ ਵਾਲ ਰੱਖੇ ਸੀਗੇ। ਬਟ it's okay, ਸ਼ਾਇਦ ਕਦੀ ਰਿਅਲਾਈਜ਼ ਹੋਊਗਾ। ਕਦੀ ਕਦੀ ਫੀਲ ਤਾਂ ਕਰਦਾ, ਤਾਂ ਹੋ ਸਕਦਾ ਕਦੀ ਰਿਅਲਾਈਜ਼ ਹੋਵੇ ਤਾਂ ਦੁਬਾਰਾ ਵੀ ਵਾਲ ਰੱਖ ਲੇ, ਪਤਾ ਨਹੀਂ। ਫਿਰ ਮੇਰਾ ਅੱਜ ਪਲਾਨ ਆ, ਮੈਂ ਸਿਰ ਨਹਾ ਲਿਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਵਾਲ ਕਲਰ ਨਹੀਂ ਕੀਤੇ ਆ। ਉਹਦਾ ਰੀਜ਼ਨ ਇਹ ਆ ਕਿ ਮੇਰੇ ਸਿਰ 'ਚ ਐਲਰਜੀ ਹੋ ਗਈ ਸੀ ਕਾਫੀ, ਕਾਫੀ ਜਿੱਦਾਂ ਛੋਟੇ ਛੋਟੇ ਜ਼ਖਮ ਜਿਹੇ ਹੋ ਗਏ ਸੀਗੇ, ਤਾਂ ਮੈਨੂੰ ਡਾਕਟਰ ਨੇ ਦੱਸਿਆ ਕਿ ਮੈਨੂੰ ਹੇਅਰ ਕਲਰ ਤੋਂ ਐਲਰਜੀ ਹੈ। ਔਰ ਇਹ ਹੇਅਰ ਕਲਰ ਮੈਂ ਪਿਛਲੇ ਬਹੁਤ ਸਾਲਾਂ ਤੋਂ ਯੂਜ਼ ਕਰ ਰਹੀ। ਮੈਂ ਛੱਬੀ ਸਾਲ ਦੀ ਸੀਗੀ ਜਦੋਂ ਮੈਂ ਹੇਅਰ ਕਲਰ ਸਟਾਰਟ ਕੀਤਾ ਸੀ, because ਮੇਰੇ ਮਦਰ ਦੀ ਫੈਮਿਲੀ 'ਚ ਵਾਲ ਚਿੱਟੇ ਬਹੁਤ ਛੇਤੀ ਆ ਜਾਂਦੇ। ਸੋ ਸੈਡਲੀ ਮੈਨੂੰ ਵੀ ਉਹੀ ਮਿਲਿਆ ਅੱਗੇ, ਤੇ ਮੇਰੇ ਵਾਲ ਚੌਵੀ ਪੱਚੀ ਸਾਲ ਦੀ ਉਮਰ 'ਚ ਥੋੜੇ ਚਿੱਟੇ ਸੀ, ਇੱਕ ਦੋ ਚਾਰ, ਛੱਬੀ ਸਤਾਈ ਸਾਲ ਦੀ ਉਮਰ 'ਚ ਜ਼ਿਆਦਾ ਚਿੱਟੇ ਹੋਏ, ਤਾਂ ਫਿਰ ਮੈਂ ਕਲਰ ਲਾਉਣਾ ਸ਼ੁਰੂ ਕਰਤਾ। ਔਰ ਜਿਹੜਾ ਕਲਰ ਮੈਂ ਲਾਉਣਾ ਸ਼ੁਰੂ ਕੀਤਾ ਸੀ, ਜਿਹੜਾ ਬ੍ਰਾਂਡ, ਮੈਂ ਅੱਜ ਵੀ ਉਹੀ ਯੂਜ਼ ਕਰਦੀ ਹਾਂ। ਬਟ ਜਦੋਂ ਮੈਂ ਡਾਕਟਰ ਨੂੰ ਦੱਸਿਆ ਤਾਂ ਡਾਕਟਰ ਕਹਿੰਦਾ, ਨਹੀਂ, ਐਦਾਂ ਕਦੀ ਕਦੀ ਹੁੰਦਾ ਕਿ ਜੋ ਤੁਸੀਂ ਚੀਜ਼ ਕਈ ਸਾਲਾਂ ਤੋਂ ਯੂਜ਼ ਕਰ ਰਹੇ ਆ, ਸਾਡੇ ਹਾਰਮੋਨਸ ਚੇਂਜ ਹੁੰਦੇ, ਸਾਡੀ ਬਾਡੀ ਚੇਂਜ ਹੁੰਦੀ ਹੈ, ਤਾਂ ਕਦੀ ਕਦੀ ਉਹੀ ਚੀਜ਼ ਸਾਨੂੰ ਰਿਐਕਸ਼ਨ ਕਰ ਜਾਂਦੀ, ਕਰਨ ਲੱਗ ਪੈਂਦੀ। ਸੋ ਡਾਕਟਰ ਦੀ ਸਲਾਹ ਤੇ ਮੈਂ ਹੁਣ ਫਿਲਹਾਲ ਹੇਅਰ ਕਲਰ ਨਹੀਂ ਕੀਤਾ। ਇਹ ਨਹੀਂ ਕਿ ਮੈਂ ਹੇਅਰ ਕਲਰ ਨਹੀਂ ਕਰ ਸਕਦੀ, ਕਰ ਸਕਦੀ ਹਾਂ, ਬਟ ਉਹ ਦੂਜਾ, ਉਹ ਪੀਪੀਡੀ ਫ੍ਰੀ ਹੋਊਗਾ। ਉਹ ਜਿਹੜੇ ਪੀਪੀਡੀ ਇੱਕ ਕੋਈ ਕੈਮੀਕਲ ਆ ਜਿਹੜਾ ਆਮ ਤੌਰ ਤੇ ਹੇਅਰ ਕਲਰ 'ਚ ਹੁੰਦਾ ਆ ਤੇ ਉਹ ਰਿਐਕਸ਼ਨ ਕਰਦਾ। ਤੇ ਮੈਂ ਹੋਰ ਵੀ ਲੇਡੀਜ਼ ਜਿਨ੍ਹਾਂ ਨੂੰ ਹੇਅਰ ਕਲਰ ਤੋਂ ਪ੍ਰੋਬਲਮ ਹੁੰਦੀ ਹੈ, ਐਲਰਜੀ ਹੁੰਦੀ ਹੈ, ਉਹਨਾਂ ਨੂੰ ਕਹੂੰਗੀ ਕਿ ਉਹ ਪੀਪੀਡੀ ਫ੍ਰੀ ਹੇਅਰ ਕਲਰ ਜਿਹੜੇ ਆ ਉਹ ਟਰਾਈ ਕਰਕੇ ਦੇਖਣ, ਜਿਹੜਾ ਕਿ ਮੈਨੂੰ ਡਾਕਟਰ ਨੇ ਦੱਸਿਆ। ਪਰ ਮੈਂ ਹਾਲੇ ਵੇਟ ਕਰ ਰਹੀ ਹਾਂ ਕਿ ਜਿਹੜਾ ਮੇਰੇ ਸਿਰ 'ਚ ਜੋ ਵੀ ਹੋਇਆ ਸੀਗਾ ਉਹ ਸੌ ਪਰਸੈਂਟ ਠੀਕ ਹੋ ਜਾਏ।
ਡਾਕਟਰ ਨੇ ਦਵਾਈ ਦਿੱਤੀ ਸੀ ਕਿ ਉਹਦੇ ਠੀਕ ਹੋਣ ਲਈ, ਪਰ ਮੈਂ ਦਵਾਈ ਖਾਧੀ ਨਹੀਂ ਕਿਉਂਕਿ ਉਹਦੇ ਸਾਈਡ ਇਫੈਕਟਸ ਕਾਫੀ ਸੀਗੇ। ਤਾਂ ਮੈਂ ਕੁਝ ਜ਼ਿਆਦਾ ਹੀ ਦਵਾਈ ਦੇ ਡੱਬੇ ਨੂੰ ਹਮੇਸ਼ਾ ਪੜ੍ਹਦੀ ਹੁੰਦੀ ਹਾਂ। ਜਦੋਂ ਵੀ ਕੋਈ ਦਵਾਈ ਡਾਕਟਰ ਦਿੰਦਾ ਤਾਂ ਮੈਂ ਉਹਨੂੰ ਚੰਗੀ ਤਰ੍ਹਾਂ ਸਟੱਡੀ ਕਰਦੀ ਹਾਂ ਕਿ ਇਹਦੇ ਕੀ ਸਾਈਡ ਇਫੈਕਟਸ ਆ। ਸੋ ਉਸ ਕਰਕੇ ਮੈਂ ਯੂਜ਼ ਨਹੀਂ ਕੀਤੀ। ਮੈਂ ਟਾਈਮ ਦਿੱਤਾ ਕਿ ਆਪਣੇ ਆਪ ਹੀ ਠੀਕ ਹੋ ਜਾਣ। ਹੋ ਰਹੇ ਆ, I think ਦਸ ਪਰਸੈਂਟ ਰਹਿ ਗਏ। ਸੋ I want ਕਿ ਉਹ ਦਸ ਪਰਸੈਂਟ ਵੀ ਠੀਕ ਹੋ ਜਾਣ ਤਾਂ ਫਿਰ ਮੈਂ ਦੁਬਾਰਾ ਹੇਅਰ ਕਲਰ ਕਰੂੰਗੀ। ਓਕੇ, ਮੈਂ ਲੈ ਕੇ ਜਾਣਾ ਫਤਿਹ ਨੂੰ ਕਿਉਂਕਿ ਮੈਨੂੰ ਪ੍ਰੋਮਿਸ ਕੀਤਾ ਸੀ, ਉਹਦਾ ਬਰਥਡੇ ਵੀ ਹੈ, ਤੇ ਮੈਂ ਤੈਨੂੰ ਮੈਕਡੋਨਲਡਸ ਲੈ ਕੇ ਜਾਊਂਗੀ। ਸੋ ਪਹਿਲਾਂ ਮੈਂ ਅੱਜ ਉਹਨੂੰ ਮੈਕਡੋਨਲਡਸ ਲੈ ਕੇ ਜਾਊਂਗੀ ਤੇ ਮੈਕਡੋਨਲਡਸ ਤੋਂ ਬਾਅਦ ਸ਼ਾਮ ਨੂੰ ਆਪਾਂ ਉਹਨਾਂ ਦੇ ਘਰ ਚੱਲਾਂਗੇ। ਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਵਲੌਗ। ਮੇਰੀ ਬੇਟੀ ਨੇ ਡਾਇਸਨ ਲਿਆ ਤਾਂ ਮੈਂ ਸੋਚਿਆ ਅੱਜ ਕਿਉਂ ਨਾ ਮੈਂ ਉਹਦਾ ਡਾਇਸਨ ਟਰਾਈ ਕਰਕੇ ਦੇਖਾਂ। ਤੇ ਉਹ ਤਾਂ ਘਰ ਹੈ ਨਹੀਂ, ਪਰਮਿਸ਼ਨ ਤਾਂ ਮੈਂ ਲਈ ਨਹੀਂ ਵੈਸੇ, ਪਰ ਉਹਦਾ ਡਾਇਸਨ ਟਰਾਈ ਕਰਕੇ ਦੇਖਦੇ ਆ ਕਿ ਕਿੰਨਾ ਕੁ ਵਧੀਆ, ਕਿਉਂਕਿ ਕਾਫੀ ਸੁਣਿਆ ਡਾਇਸਨ ਕਾਫੀ ਮਹਿੰਗਾ ਆਉਂਦਾ। ਅਹ ਇਹਦੇ ਮਿਕਸ ਜਿਹੇ ਰਿਜ਼ਲਟਸ ਆ। ਕਈ ਲੋਕੀ ਕਹਿੰਦੇ ਆ ਵੀ ਵੈਰੀ ਸੈਟੀਸਫਾਈ, ਕਈ ਲੋਕੀ ਕਹਿੰਦੇ ਆ it's waste of money, but ਉਹਨੇ ਲੈ ਲਿਆ, ਆਬਵੀਅਸਲੀ ਆਪਣੇ ਪੈਸਿਆਂ ਦਾ ਲਿਆ। ਤੇ ਇਸ ਲਈ ਦੇਖਦੇ ਹਾਂ ਅੱਜ ਆਪਾਂ ਇਹਨੂੰ ਯੂਜ਼ ਕਰਕੇ ਕਿ ਇਹਦਾ ਇੰਨਾ ਕੀ ਖਾਸ ਰਿਜ਼ਲਟ ਆਉਂਦਾ ਜਿਹੜੇ ਜਿਹੜਾ ਇਹ ਇੰਨਾ ਮਹਿੰਗਾ ਆਉਂਦਾ ਹੈ। ਤੇ ਕਰਦੇ ਹਾਂ ਸਟਾਰਟ ਤੇ ਮੁੜ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਦੇਖਿਓ ਕਿਹੋ ਜਿਹਾ। ਹਾਂਜੀ, ਠੀਕ ਹੈ, it's better than ਆਇਰਨਿੰਗ ਕਿਉਂਕਿ ਆਇਰਨ ਤੁਹਾਡੇ ਵਾਲਾਂ ਨੂੰ ਬਹੁਤ ਡੈਮੇਜ ਕਰਦਾ। ਸੋ ਠੀਕ ਹੈ, I'm okay, like I can't say I'm hundred percent satisfied, ਪਰ ਠੀਕ ਹੈ, ਠੀਕ ਹੀ ਲੱਗ ਰਿਹਾ। ਵੈਸੇ ਵੀ ਹੁਣ ਮੈਨੂੰ ਆਪਣੇ ਚਿੱਟੇ ਵਾਲਾਂ ਕਰਕੇ ਕੁਝ ਅੱਛਾ ਵਧੀਆ ਲੱਗਦਾ ਵੀ ਨਹੀਂ, ਬਟ ਮੈਨੂੰ ਲੱਗਦਾ ਕਿ ਠੀਕ ਹੀ ਲੱਗ ਰਿਹਾ ਹੈ ਨਾ, ਮੈਨੇਜੇਬਲ ਹੋ ਗਏ ਵਾਲ। ਤੇ ਬਾਕੀ ਚਲੋ ਚੱਲਦੇ ਆ ਮੈਕਡੋਨਲਡਸ ਤੇ ਮਿਲਦੇ ਆ ਤੁਹਾਨੂੰ ਮੈਕਡੋਨਲਡਸ ਦੇ ਵਿੱਚ। ਬਾਏ। Ready, one two three.
ਮੰਮਾ ਆਜੋ ਯਾਰ, ਪਤਾ ਨਹੀਂ ਫਤਿਹ ਹੋਰ ਹੀ ਤਰ੍ਹਾਂ ਦੀਆਂ ਚੀਜ਼ਾਂ ਕਰੀ ਜਾਂਦਾ ਇੱਥੇ। ਹੈਲੋ, ਆ ਚਲੋ। ਤੇ ਅੱਜ ਕਿਹਦਾ ਬਰਥਡੇ ਆ? ਬ- ਤੇ ਅੱਜ ਕਿਹਦਾ ਬਰਥਡੇ ਆ? ਬਰਥਡੇ ਕਿਹਦਾ ਆ?
ਅੱਜ ਸਾਡੇ ਫਤਿਹ ਦਾ ਬਰਥਡੇ ਆ।
ਨਹੀਂ, ਅੱਜ ਚਿਕਨ ਦਾ ਬਰਥਡੇ ਆ।
ਤੇ ਤੂੰ ਚਿਕਨ ਆ?
ਹਾਂ।
ਅੱਛਾ, ਮੈਨੂੰ ਨਹੀਂ ਪਤਾ ਸੀ ਤੈਨੂੰ ਚਿਕਨ ਵੀ ਕਹਿੰਦੇ ਆ।
ਲੇਟ ਹੋ ਰਹੇ ਫਤਿਹ, ਜਲਦੀ ਚੱਲ।
ਚਲ, ਹੋਰ ਕੁਝ ਕਹਿਣਾ ਆਪਣੇ ਬਰਥਡੇ ਲਈ?
ਹਾਂ।
ਨੱਚ ਕਾਹਦੇ? ਨੱਚ ਕੇ ਦਿਖਾ, ਨੱਚ ਕੇ ਦਿਖਾ। ਓ ਓ ਓ ਓ, ਚੱਲ ਕਿੱਥੇ
इन छोटे मोटे प्रोग्रामों से कितना कमा लेते हो?
ਜਾਣਾ ਆਪਾਂ ਹੁਣ?
ਹਾਂ।
ਕਿੱਥੇ ਜਾਣਾ ਆਪਾਂ?
K F C।
K F C ਨਹੀਂ, ਕਿੱਥੇ ਜਾਣਾ?
K F C।
We getting late.
ਚਲੋ।
ਫਤਿਹ ਜਾਣਾ, ਫਿਰ ਮੇਰਾ ਮੂਡ ਚੇਂਜ ਹੋ ਗਿਆ, ਫਿਰ ਮੈਂ ਲੈ ਕੇ ਵੀ ਨਹੀਂ ਜਾਣਾ। ਚਲੋ ਚਲੋ ਆਓ।
ਚਲ ਤੇ ਆਪਾਂ ਅੱਜ ਇਹਨਾਂ ਦੇ ਨਾਲ ਮੈਕਡੋਨਲਡਸ ਜਾ ਰਹੇ ਹਾਂ ਤੇ ਯਾ।
ਗੱਡੀ 'ਚ ਗੱਡੀ 'ਚ ਚੱਲੇ ਆ, I think ਗੱਡੀ ਨਾਲ ਚੱਲੇ ਆ।
ਆਬਵੀਅਸਲੀ ਗੱਡੀ ਨਹੀਂ ਚੱਲੇ।
ਠੀਕ ਆ ਨਾ, ਸਾਰੀ ਫੈਮਿਲੀ ਚੱਲੀ ਆ ਐਂਡ ਆ ਭਾਜੀ।
ਬੀਬੀ ਹੈ ਨੀ। ਬੀਬੀ, ਹਾਂ, ਬੀਬੀ ਹੈ ਨੀ।
ਸਾਰੀ ਫੈਮਿਲੀ ਕਿੱਥੇ ਆ ਆਪਣੀ?
ਜੀਪ ਕੱਢੀ ਆਪਣੀ ਜੀਪ। ਚਲ ਤੇ ਆਪਾਂ ਹੁਣ ਚੱਲੇ ਆ ਤੇ ਮਮ ਰੈਡੀ ਹੋ ਗਏ ਐਂਡ ਮੈਕਡੋਨਲਡ ਪਹੁੰਚ ਕੇ ਅੱਗੇ ਮਤਲਬ ਕਿ ਤੁਹਾਨੂੰ ਇੱਥੇ ਦਾ ਮੈਕਡੋਨਲਡ ਦਿਖਾਉਂਦੇ ਹਨ। ਬਾਏ।
ਕਿੰਨੀ ਮਹਿੰਗੀ ਸੀ?
ਇਹ ਤੇਰੀ ਗੱਡੀ ਆ?
ਦਸ ਹਜ਼ਾਰ।
ਅੱਛਾ ਅੱਛਾ ਆ ਇੱਕ ਵਿੰਟੇਜ ਕਾਰ ਖੜੀ ਆ, ਕਲਾਸਿਕ ਵਿੰਟੇਜ। ਤੇ ਹੁਣ ਇਹ ਸਾਹਮਣੇ ਸੀ, ਘਰ ਦੇ ਸਾਹਮਣੇ ਅੱਜ ਸਾਡੇ ਹੈਗਾ ਆ ਗਰਾਜ ਆ ਕਿਤੇ, ਉਹਦੇ ਬਾਹਰ ਖੜੀ ਦਿਸ ਗਈ। ਤੇ ਜੇਸੀ ਨੂੰ ਐਕਚੁਅਲੀ ਪੁਰਾਣੀਆਂ ਗੱਡੀਆਂ ਬਹੁਤ ਪਸੰਦ ਆ, ਬਹੁਤ ਜ਼ਿਆਦਾ। ਕਈ ਜਗ੍ਹਾ ਤੇ ਨਾ ਇਹਨਾਂ ਦੀ ਜਿੱਦਾਂ ਇੱਕ ਇੱਕ ਦਿਨ ਹੁੰਦਾ ਸਪੈਸ਼ਲ, ਜਦੋਂ ਲੋਕ ਇਦਾਂ ਦੀਆਂ ਗੱਡੀਆਂ ਕੱਢਦੇ, ਤਾਂ ਉਦੋਂ ਇਹ ਜ਼ਰੂਰ ਦੇਖਣ ਜਾਂਦਾ ਹੁੰਦਾ। ਇੱਕ ਇਹ ਗੱਡੀ ਇਹਦਾ ਬਿਊਕ ਲਾਈਟ, ਇਲਾਈਟ ਕੀ ਲਿਖਿਆ? ਅੱਠ ਅੱਠ।
ਸੌ ਰਾਤ
ਤੇ ਆਪਾਂ ਹੁਣ ਬਹਿ ਗਏ ਆ ਗੱਡੀ ਦੇ ਵਿੱਚ, ਆਪਾਂ ਜਾ ਰਹੇ ਆ ਮੈਕਡੋਨਲਡਸ ਵੱਲ ਤੇ ਮੰਮਾ ਕਹਿੰਦੇ ਮੇਰੇ ਵੱਲ ਕੈਮਰਾ ਨਾ ਕਰੀ, ਨਹੀਂ ਕਰਦੇ ਆਪਾਂ।
ਨਹੀਂ ਨਹੀਂ, ਕਰ ਲੈ ਕਰ ਲੈ, ਕੋਈ ਗੱਲ ਨਹੀਂ, it's okay.
ਐਂਡ ਤੇ ਅੱਜ ਛੋਟੇ ਜਿਹੇ ਚੂਹੇ ਦਾ ਅੱਜ ਬਰਥਡੇ ਆ।
ਛੋਟੇ ਜਿਹਾ- ਕਿੰਨੀ ਵਾਰੀ ਦੱਸਣਾ ਚੂਹੇ ਦੇ ਬਰਥਡੇ ਬਾਰੇ?
ਨਹੀਂ, ਮੈਂ ਕ- ਮੈਂ ਕੱਲੂ ਬੋ ਮੇਰਾ ਮੈਂ ਕੱਲੂ ਬੋਲਦਿਆ।
ਕੱਲ ਨੂੰ ਕੱਲ ਨੂੰ ਆ ਤੇਰਾ ਬਰਥਡੇ।
ਜੇ ਉਹਨੂੰ ਪਤਾ, ਤੈਨੂੰ ਨਹੀਂ ਪਤਾ ਹੈਗਾ।
ਹਾਂ।
ਆ ਕੀ ਕਰਦਾ? ਅੱਛਾ, ਇਹ ਕੌਣ ਸੀ? ਇਹ ਇਹ ਕਿਹਦਾ ਸੀਗਾ?
ਨਹੀਂ ਨਹੀਂ, ਤੇਰੇ ਇਹਨੂੰ ਪੁੱਛੀ ਪੁੱਛੀ ਘਰੇ ਕੀ ਕਹਿ ਰਹੀ ਸੀ, ਕਿਹਦਾ ਲਾਇਸੈਂਸ ਹੈ ਇਹਦੇ ਕੋਲ?
ਜੱਟ ਦਾ।
ਕਿਹਦਾ ਲਾਇਸੈਂਸ ਆ ਤੇਰੇ ਕੋ?
ਇਹਦੇ ਮੂੰਹ ਵੱਲ ਕਰੀ ਜਰਾ।
ਕਿਹਦਾ ਲਾਇਸੈਂਸ ਆ ਤੇਰੇ ਕੋ?
ਕਦਾ ਤੇ ਦੂਜਾ
ਇੱਕ ਮਿੰਟ, ਕਿਹਦਾ ਆ ਕਿਹਦਾ ਆ ਫੇਰ ਦੱਸੀ।
ਟਰੱਕ ਦਾ।
ਅੱਛਾ, ਤੇ ਦੂਜਾ ਕਿਹੜਾ ਸੀਗਾ?
ਮੈਂ ਦੂਜਾ ਵਾਲਾ ਨਹੀਂ ਕਹਿਣਾ।
ਨਹੀਂ, ਕਹਿ ਦੇ ਪਲੀਜ਼ ਫਤਿਹ, ਕਹਿ ਦੇ ਦੂਜਾ ਲਾਇਸੈਂਸ ਕਾਹਦਾ ਤੇਰੇ ਕੋਲ?
ਜੇ ਹੁਣ ਨਹੀਂ ਦੱਸਿਆ ਫਿਰ ਤੈਨੂੰ ਦੇਖ ਲਈ ਫੇਰ। ਦੱਸ ਦੇ।
ਦੱਸ
ਮੈਂ ਨਹੀਂ ਕਹਿਣਾ।
ਅੱਛਾ,
ਫਤਿਹ, ਪਲੀਜ਼ ਕਹਿ ਦੇ, ਇੱਕ ਵਾਰੀ ਕਹਿ ਦੇ।
ਅੱਗੇ ਮੇਰੇ ਕੋ ਪਿਸਤੌਲ ਵਾਲੀ ਲਾਇਸੈਂਸ ਆ।
ਨਹੀਂ ਨਹੀਂ ਨਹੀਂ, ਜਿਹੜਾ ਤੂੰ ਉਹ ਕਹਿੰਦਾ ਸੀ ਉਹਦਾ ਦੱਸ ਦੇ, ਉਹ ਲੈ ਕੇ।
ਨਹੀਂ, ਜਿਹੜਾ ਕੱਲ ਵਾਲਾ ਸੀ ਉਹ ਕਿਹੜਾ ਸੀ? ਕੱਲ ਵਾਲਾ, ਕੱਲ ਵਾਲਾ
ਕੱਲ ਵਾਲਾ ਹੈ ਨਹੀਂ। ਮੰਮ- ਮੰਮਾ, ਮੇਰੀ ਮੰਮੀ ਨੇ ਕੈਂਸਲ ਕਰਤਾ।
ਮੈਂ ਨਹੀਂ ਤੇਰਾ ਫਿਰ ਬੋਲਣਾ ਚਾਹ।
ਕਿਹੜਾ ਸੀ ਦੱਸ ਤਾਂ ਦੇ।
ਸੀਗਾ ਕਿਹੜਾ ਇਹ ਤੇ ਦੱਸ ਦੇ।
ਤੇ ਤਾਂ ਭੁੱਲਿਆ।
ਨਹੀਂ, ਇਹ- ਪਰ ਚੇਤਾ ਤਾਂ ਕੁਛ ਨਹੀਂ ਬੋਲਦਾ।
ਪਤਾ ਨੀ, ਇਹਨੇ ਕੁੰਦਾਸਾ ਕੁੰਦਾਸਾ
ਮੈਂ
ਕਨਾਸੀ
ਕੰਦਾਸੀ
ਹਾਂ।
ਕਿਹਦਾ ਸੀ?
ਦੱਸ ਦੇ।
ਕਿਹਦਾ ਸੀ?
ਕੀ?
ਕਨਾ- ਕਨਾਸੀ ਦਾ
ਨਹੀਂ ਦੱਸਣਾ ਫੇਰ,
ਓਕੇ।
ਕਾਹਦਾ ਸੀ?
ਗਾਂਦਾ।
ਚੱਲ ਜਾ, ਰਹਿਣ ਦੇ।
ਰਹਿਣ ਦੇ।
ਚਲੋ।
ਕੱਲ ਹੀ ਕਹਿ ਰਿਹਾ ਸੀਗਾ ਮੇਰੇ ਕੋਲ ਕਨਾਸੀ ਦਾ ਆ। ਮੈਨੂੰ ਹਾਂ, ਮੈਨੂੰ ਸਮਝ ਨਾ ਵੀ ਕਨਾਸੀ ਦਾ ਕਾਹਦਾ ਲਾਇਸੈਂਸ ਹੋ ਗਿਆ।
ਕੰਨਾਸੀ।
ਜਦੋਂ ਇਹ ਕਹਿੰਦਾ ਉਹ ਅਰਜਨ ਵੈਲੀ ਆ, ਫਿਰ ਮੈਨੂੰ ਪਤਾ ਲੱਗਾ ਕਹਿੰਦਾ ਗੰਡਾਸੀ ਦਾ।
ਸਾਨੂੰ ਵੀ ਪਤਾ ਨਹੀਂ ਅੱਧਾ ਘੰਟਾ ਲੱਗ ਗਿਆ ਸੋਚਣ ਨੂੰ ਕੀ ਕੀ ਕਹਿ ਰਿਹਾ।
ਗੰਡਾ- ਗੰਡਾਸੀ ਦਾ ਲਾਇਸੈਂਸ
ਕਹਿੰਦਾ ਗਨਾਸੀ ਮਾਸੀ ਗਨਾਸੀ।
ਨਹੀਂ, ਕਨਾਸੀ।
ਯਾ।
ਕਨਾਸੀ ਦਾ। ਚੱਲ
ਚਲੋ ਠੀਕ ਆ।
ਗੰਡਾਸੀ।
ਅਹ ਹੁਣ ਤੂੰ ਗੰਡਾਸੀ ਕਹਿ, ਗੰਡਾਸੀ।
ਗੰਡਾਸੀ।
ਹੁਣ ਗੰਡਾਸੀ ਹੈ ਨਾ ਤੇ ਗੰਡਾਸੀ।
ਚਲੋ।
ਚਲ ਠੀਕ ਆ। ਕੀ ਲੈਣਾ ਫਤਿਹ ਤੂੰ?
ਹੈ?
ਕੀ ਕੀ ਖਾਣਾ?
ਮੈਂ ਕਹਿਣਾ ਨਹੀਂ, ਫਿਰ ਵੀਡੀਓ ਬੰਦ ਕਰ।
ਨਹੀਂ ਨਹੀਂ, ਵੀਡੀਓ ਕਿਉਂ ਬੰਦ ਕਰਨੀ ਹੈ? ਵੀਡੀਓ ਚ ਦੱਸ ਦੇ ਕੀ ਆ, ਕੀ ਆ ਤੇਰਾ ਫੇਵਰਿਟ ਮੈਕਡੋਨਲਡਸ ਤੇ ਕੀ ਖਾਣਾ?
ਹੈ? ਹੈ?
ਹੂੰ।
ਮੈਂ ਕਹਿਣਾ ਨਹੀਂ।
ਨਹੀਂ ਕਹਿਣਾ? ਫਿਰ ਮੈਂ ਲੈ ਕੇ ਵੀ ਨਹੀਂ ਦੇਣਾ।
ਉਹਦਾ ਮੇਰੀ
ਚਲ ਦੱਸ ਦੇ।
ਜੇਸ ਨੂੰ ਪਤਾ, ਉਹਨੂੰ ਪੁੱਛ ਲੈ।
ਜੇਸ ਦਾ ਤਾਂ ਮੈਨੂੰ ਪਤਾ ਹੀ ਹੈ ਜੇਸ ਨੇ ਕੀ ਲੈਣਾ, ਤੂੰ ਦੱਸ। ਹਾਂ, ਤੂੰ ਮੈਕਚਿਕਨ ਖਾ ਸਕਦਾ?
ਮਿਕ ਚਿਕਨ।
ਬਿਲਕੁਲ ਖਾ ਸਕਦਾ।
ਉਹ ਉੱਤੇ ਉੱਤੇ ਵਾਲਾ ਚਿੱਲੀ ਚਿੱਲੀ ਚਿਕਨ।
ਹਾਂ, ਨਾਲੇ ਮੈਨੂੰ ਤਾਂ ਮੈਨੂੰ ਤਾਂ ਖੁਦ ਟ੍ਰੀਟ ਮਿਲ ਰਹੀ ਹੈ ਕਿਉਂਕਿ ਮੈਂ ਪੇ ਨਹੀਂ ਕਰ ਰਹੀ, ਜੇਸ ਨੇ ਪੇ ਕਰਨਾ।
ਦੇ ਪੈਸੇ, ਮੈਂ ਸੁਣਨਾ।
ਸੋ can have anything.
ਮਾਸੀ ਦੇ ਕੀ ਤੇ ਕਿੰਨੇ ਪੈਸੇ ਆ
ਕਿਹਦੇ ਚ?
ਇੱਥੇ? ਇਹ ਮੈਨੂੰ ਮੇਰੇ ਪੈਸੇ ਦੇ ਦੇ, ਮੈਨੂੰ ਮੇਰੇ ਪੈਸੇ ਦੇ ਦੇ।
ਇਹਦੇ ਚ ਮੈਨੂੰ ਕੀ ਪਤਾ, ਮੈਂ ਕਾਊਂਟ ਥੋੜੋ ਕਰ ਸਕਦੀ ਹਾਂ। ਅੱਛਾ, ਸਾਰੇ ਤੇਰੇ ਹੀ ਆ ਨਾ।
ਹਾਂ, ਔਰ ਮੈਂ
ਕੱਲਾ ਆਈਸਕ੍ਰੀਮ ਲੈਣਾ ਕਿ ਬਰਗਰ ਲੈਣਾ?
ਅੱਗੇ ਫਿਰ ਮੈਂ ਪੁੱਛ ਹੀ ਲਊਂਗਾ।
ਨਹੀਂ, ਪਹਿਲਾਂ ਬਰਗਰ ਖਾ ਲਾ, ਬਾਅਦ ਚ ਆਈਸਕ੍ਰੀਮ ਲੈ ਲਈ, ਕਿਉਂਕਿ ਆਈਸਕ੍ਰੀਮ ਮੈਲਟ ਹੋ ਜਾਣੀ ਹੈ ਤਦ ਤੱਕ।
ਨਹੀਂ, ਮੈਂ ਪਹਿਲਾਂ ਆਈਸਕ੍ਰੀਮ ਖਾ ਲੈਣਾ ਫਿਰ।
ਪਹਿਲਾਂ ਆਈਸਕ੍ਰੀਮ ਖਾ ਕੇ ਬਰਗਰ ਕੌਣ ਖਾਂਦਾ?
ਮੈਂ
ਉਲਟਾ ਕੰਮ।
ਹੈਲੋ।
ਦੱਸੀ ਇਹਨੂੰ ਜ਼ਰਾ। ਆ ਜਾ, ਚੱਲ ਹੁਣ ਗੁੱਸੇ ਨਾ ਹੋ, ਮੈਂ ਤੇਰੀ ਆਈਸ ਆਰਡਰ ਕਰਤੀ ਹੈ। ਕਿੱਥੇ ਆ ਤੂੰ? ਓ
तो कर लो बात। हम आपको गुड मॉर्निंग कहने आए और आप अभी तक सो रहे हो।
ਵਾ ਇਸ ਹੈ, ਮੈਂ ਤੇਰੀ ਆਈਸ ਆਰਡਰ ਕਰਤੀ ਆ, ਹੁਣ ਗੁੱਸੇ ਹੋਣ ਦੀ ਲੋੜ ਨਹੀਂ।
ਮੈਂ ਨਹੀਂ ਨਹੀਂ ਮੈਂ ਨਹੀਂ ਹੋਣਾ ਇਸ।
ਓਕੇ, ਹੁਣ ਮੈਂ ਆਈਸ ਵਿਦ ਚਾਕਲੇਟ ਨਾਲ ਆਰਡਰ ਕੀਤੀ, ਸੰਡੇ ਕੀਤਾ।
ਨਹੀਂ, ਮੈਂ ਉਹ ਮੈਂ ਸੰਡੇ ਮੈਨੂੰ ਸਵਾਦ ਨਹੀਂ ਲੱਗਦੇ।
ਹੁਣ ਜਾ ਕੇ ਫਿਰ ਕੈਨਸਲ ਕਰਕੇ ਚੇਂਜ ਕਰਵਾ ਲਾ।
ਨਹੀਂ ਨਹੀਂ ਮੈਂ
ਤੇ ਹੁਣ ਉਹ ਫਤਿਹ ਰੁੱਸ ਗਿਆ ਆ ਤੇ ਕੀ ਕਹਿੰਦਾ ਸੀ
ਹਮ ਪਤਾ ਨਹੀਂ, ਪਹਿਲਾਂ ਤਾਂ ਉਹੀ ਆਈਸ ਕਹਿ ਰਿਹਾ ਸੀ ਉਹ ਵੀ ਉਹ ਆਈਸ ਜਿਹੜੀ ਮੈਕਡੋਨਲਡਸ ਦੀ ਉੱਤੇ ਚਾਕਲੇਟ, ਉਹ ਸੰਡੇ, ਤੇ ਹੁਣ ਉਹ ਕਹਿ ਰਿਹਾ ਕਿ ਸੰਡੇ ਨਹੀਂ ਲੈਣੀ।
ਪਤਾ ਨਹੀਂ, ਉਹ ਰੁੱਸਿਆ ਬੈਠਾ ਭੈੜੀ ਜੀ ਬੂਥੀ ਬਣਾ ਕੇ।
ਹੁਣ ਕਹਿੰਦਾ ਉਹ ਨਹੀਂ ਆ।
ਆ ਦਿਖਾ ਦੇ ਆਪਣੇ ਵੀਡੀਓ ਵੀਡੀਓ 'ਚ ਦਿਖਾ ਦੇ ਆਪਣੀ ਬੂਥੀ, ਆ ਜਾ।
ਪਹਿਲਾਂ ਇਹਨੇ ਪਹਿਲਾਂ ਇਹਨੇ ਆਪ ਕਿਹਾ ਸੀ ਉਹੀ ਲੈਣਾ ਨਾ, ਹੁਣ ਇਹ ਕਹਿ ਰਿਹਾ ਉਹ ਨਹੀਂ ਲੈਣਾ।
ਹੂੰ।
ਫਿਰ ਮੈਂ ਹੁਣ ਇਹਨੂੰ ਆਫਰ ਵੀ ਦਿੱਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਇੱਕ ਹੋਰ ਆਰਡਰ ਕਰ ਲੈ, ਦੱਸ ਦੇ ਕਿਹੜੀ ਲੈਣੀ।
ਤੇ ਜੀਭ ਕਾਤੇ ਕੱਢ ਰਹੇ ਹੁਣ?
ਮੈਂ
ਨਹੀਂ, ਉਹ ਫਤਿਹ ਆ ਦੇਖੋ, ਮੈਂ ਤੁਹਾਨੂੰ ਦਿਖਾਉਣਾ ਤੁਹਾਨੂੰ ਬਾਂਦਰ ਜੇ, ਇੱਕ ਮਿੰਟ।
ਨਹੀਂ ਰਹਿਣ ਦੇ,
ਆ ਦੇਖੋ ਬੈਠਾ। ਹੈਲੋ,
ਰੁੱਸ ਕੇ ਬੈਠਾ ਦੇਖੋ।
ਦੇਖ ਤਾਂ ਲੈ ਇੱਕ ਮਿੰਟ। ਆ ਤੇ ਤੇਰੇ ਆਈਸਕ੍ਰੀਮ ਆ ਗਈ ਤੇਰੀ।
ਰੁੱਸ ਗਿਆ। ਚਲ ਕੋਈ ਨਹੀਂ। ਤੇ ਆਪਾਂ ਹੁਣ ਵੇਟ ਕਰੀ ਜਾਂਦੇ ਹਾਂ, ਭੁੱਖ ਲੱਗੀ ਹੋਈ ਆ। ਪਤਾ ਨਹੀਂ ਇਹਨਾਂ ਨੇ ਕਦੋਂ ਆਉਣਾ, ਪਤਾ ਨਹੀਂ ਸਾਨੂੰ ਵੀਹ ਤੀਹ ਮਿੰਟ ਹੋ ਗਏ ਵੇਟ ਕਰਦੇ ਨੂੰ।
ਜਿਹਦੇ ਕਰਕੇ ਆਏ ਸੀਗੇ ਆਪਾਂ ਤਾਂ, ਮੈਂ ਤਾਂ ਘਰੇ ਹੀ ਕੁਝ ਖਾ ਲੈਣਾ ਸੀ। ਜਿਹਦੇ ਕਰਕੇ ਆਏ ਸੀ ਉਹ ਤਾਂ ਮੂੰਹ ਫੁਲਾ ਕੇ ਉੱਧਰ ਬੈਠਾ ਹੋਇਆ।
ਪਤਾ ਨਹੀਂ ਯਾਰ, ਇਹ ਦੋਨੋਂ ਗੋਵਿੰਦ ਤੇ ਫਤਿਹ ਦੋਨੋਂ ਬਹੁਤ ਜਲਦੀ ਗੁੱਸੇ ਹੋ ਜਾਂਦੇ ਆ।
ਹੁਣ ਮੈਂ ਕੀ ਕਰਾਂ? ਮੈਂ ਤਾਂ ਸਾਰਾ ਕੁਝ ਉਹੀ ਕੀਤਾ। ਇਹ ਆਇਆ ਸੀਗਾ ਮੇਰੇ ਕੋਲ, ਮੈਂ ਕਿਹਾ ਚੱਲ ਠੀਕ ਹੈ, ਇਹ- ਇਹਦਾ ਦਿਨ ਹੈ, it's his ਡੇ, ਵੀ ਚੱਲ ਜਿੱਦਾਂ ਕਹੂਗਾ ਉਦਾਂ ਕਰ ਲਾਂਗੇ।
ਹੂੰ ਹੂੰ
ਬਟ ਇਹਨੇ ਤਾਂ ਉਹਦੇ ਵਿੱਚ ਦੀ ਝਾਤੀਆਂ ਮਾਰਦਾ ਥੋੜੀਆਂ ਥੋੜੀਆਂ।
ਕਿੱਥੇ ਆ?
ਉਹ ਬੈਠਾ ਇੱਧਰ, ਇੱਧਰ ਦੇਖ ਨਾ, ਉਹ ਬੈਠਾ। ਕਦੀ ਕਦੀ ਵਿੱਚ ਦੀ ਛੋਟੀ ਜਿਹੀ ਤਰ੍ਹਾਂ ਦੇਖ ਲੈਂਦਾ।
ਲੋਕਾਂ ਨੇ ਸੋਚਣਾ ਬੱਚਾ ਕਿਸੇ ਦਾ ਪਤਾ ਨਹੀਂ ਕੌਣ ਆ, ਗਵਾਚ ਗਿਆ ਕਿਸੇ ਦਾ ਬੱਚਾ।
ਗਵਾਚ ਗਿਆ ਕਿਸੇ ਦਾ ਬੱਚਾ। ਉਹ ਉਹਦੇ ਤੇ ਕੌੜੀਆਂ ਕੌੜੀਆਂ ਅੱਖਾਂ ਨਾਲ ਦੇਖਣ ਪਿਆ ਵਿੱਚ ਦੀ।
ਹੂੰ
ਆ ਸਾਡਾ ਨਹੀਂ ਆਉਂਦਾ।
ਪਤਾ ਨਹੀਂ, ਉਹਨੇ ਪੂਰਾ ਪਹਿਲਾਂ ਪੂਰਾ ਸਰਕਲ ਬਣਾ ਕੇ ਆਉਣਾ ਤੇ ਨਹੀਂ ਉਹਨੇ ਕਿਸੇ ਹੋਰ ਨੂੰ ਦੇ ਦਿੱਤਾ।
ਹਮ hungry hungry.
Hungry hungry hippo.
Actually I don't like McDonald's very much, ਪਰ ਚਲ ਠੀਕ ਹੈ, ਕਦੀ ਕਦਾਈ ਹੋ ਜਾਏ ਤਾਂ it's all right. But ਮੈਂ ਬਹੁਤ ਜ਼ਿਆਦਾ ਪਸੰਦ ਨਹੀਂ ਕਰਦੀ ਕਿਉਂਕਿ ਹੁਣ ਬੱਚਿਆਂ ਵਾਸਤੇ ਹੋ ਜਾਂਦਾ ਕਿ ਬੱਚਿਆਂ ਨੂੰ ਖੁਸ਼ ਕਰਨ ਲਈ ਤਾਂ ਲਿਆਉਣਾ ਪੈਂਦਾ।
ਮੈਨੂੰ ਵੀ ਨਹੀਂ ਇੰਨਾ ਪਸੰਦ ਪਸੰਦ। ਪਤਾ ਕੀ ਪ੍ਰੋਬਲਮ ਆ ਵੀ ਹੈ ਕਿ ਮੈਕਡੋਨਲਡਸ ਦੀ ਪ੍ਰੋਬਲਮ ਆ ਵੀ ਹੁੰਦੀ ਹੈ ਕਿ ਤੁਹਾਡਾ ਢਿੱਡ ਨਹੀਂ ਭਰਦਾ।
ਐਕਸਕਿਊਜ਼ ਮੀ, ਉਹ ਕਿਉਂ ਨਹੀਂ?
ਹੂੰ ਆ ਕੀ ਆ ਰਿਹਾ ਸਾਡਾ? ਨਹੀਂ, ਉਹਨਾਂ ਦਾ ਹੈ।
ਢਿੱਡ ਕਿਉਂ ਨਹੀਂ ਭਰਦਾ?
ਕਿਉਂਕਿ ਤੁਸੀਂ ਖਾਂਦੇ ਆ ਨਾ, ਪਤਾ ਨਹੀਂ ਮੈਂ ਹੋਰ ਵੀ ਲੋਕਾਂ ਨਾਲ ਗੱਲ ਕੀਤੀ ਇਹਦੇ ਬਾਰੇ ਤੇ it doesn't feel like ਜਿੱਦਾਂ ਤੁਸੀਂ ਤੁਹਾਡਾ ਸਟਮਕ ਭਰਦਾ ਹੈ, it's more like ਜਿੱਦਾਂ ਮੋਮੈਂਟਰੀਲੀ ਘੰਟੇ ਲਈ ਬਸ, ਉਸ ਤੋਂ ਬਾਅਦ ਫੇਰ ਮਤਲਬ ਕਿ ਭੁੱਖ ਲੱਗ ਜਾਂਦੀ ਹੈ, ਜਦੋਂ ਪਤਾ ਨਹੀਂ ਹਵਾ ਹਵਾ ਨਾਲ ਭਰੀ ਹੁੰਦੀ ਖਾਣਾ।
ਹਾਂ, ਇਹਦੇ ਬਾਰੇ ਤਾਂ ਇਹਦੇ ਬਾਰੇ ਤਾਂ ਨਹੀਂ ਮੈਨੂੰ ਪਤਾ। ਮੈਨੂੰ ਇਹ ਪਤਾ ਕਿ ਜਦੋਂ ਮੈਂ ਬਹੁਤ ਮੈਕਡੋਨਲਡ ਖਾਧਾ ਜਦੋਂ ਮੈਂ ਪ੍ਰੈਗਨੈਂਟ ਸੀ, ਸੋ
ਤਾਂ ਐ- ਤਾਂ ਕਰਕੇ ਮੈਂ ਇਦਾਂ ਦਾ ਆ।
ਮੈਂ ਆਲਮੋਸਟ ਐਵਰੀ ਡੇ ਖਾਧਾ।
ਹੂੰ
ਸੋ ਸੀ ਮੈਨੂੰ ਨਹੀਂ ਪਤਾ ਉਸ ਗੱਲ ਦਾ, ਮੈਨੂੰ ਤਾਂ ਇਹ ਪਤਾ ਮੈਂ ਬਹੁਤ ਮੈਕਡੋਨਲਡ ਖਾਧਾ ਉਦੋਂ, ਆਲਮੋਸਟ ਐਵਰੀ ਡੇ।
ਚਲੋ ਐਨੀਵੇ
ਉਹ ਵੀ ਜਿੱਦਾਂ ਸਾਡਾ ਆਪਣਾ ਰੈਸਟੋਰੈਂਟ ਹੁੰਦਾ ਸੀਗਾ, ਤਾਂ ਆਪਣੇ ਰੈਸਟੋਰੈਂਟ ਤੇ ਜਦੋਂ ਖਤਮ ਹੋਣਾ, ਲਾਈਕ ਦਸ ਗਿਆਰਾਂ ਵਜੇ ਕੰਮ ਆਪ ਨਿਕਲਣਾ, ਯੋਰ ਡੈਡ, ਤਾਂ ਉਹਨੇ ਫਿਰ ਮੈਂ ਉਹਨੂੰ ਕਹਿਣਾ ਕਿ ਨਹੀਂ, ਮੈਨੂੰ ਹੁਣੇ ਲੈ ਕੇ ਚੱਲ।
ਠੀਕ ਹੈ। ਹੂੰ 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 ਹੂੰ
ਤਾਂ he used to take me every day almost to McDonald's. ਇੰਨਾ ਮੈਕਡੋਨਲਡਸ ਖਾ ਲਿਆ, ਹੁਣ ਦਿਲ ਹੀ ਨਹੀਂ ਕਰਦਾ।
ਚਲੋ ਚਲੋ ਮੈਂ ਉਹ ਦੇਖ ਕੇ ਆਵਾਂ ਬਾਂਦਰ ਜਿਹੇ ਨੂੰ। ਕੀ ਆ, ਕਾਹਤੇ ਭੱਜੀ ਜਾਂਦਾ ਹੈ?
ਹਮ ਹਮ
ਹੈਂ? ਤੈਨੂੰ ਕਿਹਾ ਤਾਂ ਸੀ ਆਪਾਂ ਬਰਗਰ ਹੋਰ ਅਹ, ਤੈਨੂੰ ਮੰਮਾ ਨੇ ਪਤਾ ਕੀ ਕਿਹਾ ਸੀ? ਤੈਨੂੰ ਕਿਹਾ ਸੀ ਪਹਿਲਾਂ ਬਰਗਰ ਖਾ ਲਾ, ਫਿਰ ਤੈਨੂੰ ਮਤਲਬ ਕਿ ਆਈਸਕ੍ਰੀਮ ਲੈ ਕੇ ਦਵਾਂਗੇ।
ਝੂਠ ਬੋਲ।
ਹੈ?
ਮੈਂ ਮੈਂ ਦਾਮਨੀ ਆ।
ਤੈਨੂੰ ਬਲੌਫ ਹੀ ਤਾਂ ਸੀ।
ਨਹੀਂ, ਝੂਠ ਬੋਲਦੀ।
ਹੂੰ ਝੂਠ ਨਹੀਂ ਬੋਲਦੇ। ਫਿਰ ਜੇ ਨਹੀਂ ਲੈ ਕੇ ਦਿੰਦੇ, ਫਿਰ ਤੂੰ ਅਹ, ਮਤਲਬ ਕਿ ਅਹ, ਪੁਲਿਸ ਨੂੰ ਫੋਨ ਕਰ ਦੇ।
ਮੇਰੇ ਕੋਲ ਫੋਨ ਹੈ ਨਹੀਂ।
ਇਹਦੇ ਤੇ ਕਰ ਲਈ।
ਉਹ ਮਾਸੀ ਦਾ ਮੈਨੂੰ ਅਕਾਊਂਟ ਵੀ ਨਹੀਂ ਪਤਾ।
ਆ ਲੈ, ਮੇਰੇ ਕੋ ਮੇਰੇ ਕੋ ਵੀ ਹੈਗਾ ਫੋਨ।
ਮੈਂ ਤੇਰਾ ਤਾਂ ਨੰਬਰ ਵੀ ਨਹੀਂ ਪਤਾ।
ਚਲੋ ਚਲੋ ਆ ਜੀ ਜਦੋਂ ਆਉਣਾ ਫਿਰ।
ਮੈਂ ਬੜੇ ਚਾਅ ਨਾਲ ਲੈ ਕੇ ਆਈ ਸੀਗੀ ਫਤਿਹ ਨੂੰ ਅੱਜ ਮੈਕਡੋਨਲਡਸ, ਬਟ ਉਹ ਬਿਨਾਂ ਗੱਲ ਤੋਂ ਰੁੱਸਿਆ ਫਿਰਦਾ ਤੇ ਉਹਦੇ ਕਰਕੇ ਮੇਰਾ ਮੂਡ ਵੀ ਥੋੜਾ ਖਰਾਬ ਹੋ ਗਿਆ ਕਿ ਮੈਂ ਉਹਦੇ ਵਾਸਤੇ ਆਈ ਸੀ, ਜੇ ਉਹੀ ਖੁਸ਼ ਨਹੀਂ ਆ ਤਾਂ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਾ। ਠੀਕ ਆ, ਮੈਂ ਸੋਚਦੀ ਸੀ ਅੱਜ ਮੈਂ ਚੱਲ ਥੋੜੇ ਘਰ ਦੇ ਕੰਮ ਕਰਦੀ, ਪਰ ਮੈਂ ਸਾਰਾ ਕੁਝ ਸਾਈਡ ਤੇ ਕਰਕੇ ਸੋਚਿਆ ਚੱਲ ਉਹਨੂੰ ਖੁਸ਼ ਕਰਦੀ, ਪਰ ਨਹੀਂ ਹੋਇਆ ਖੁਸ਼, ਬਹੁਤ ਜ਼ਿੱਦੀ ਆ। ਐਨੀਵੇਜ਼, ਖਾਣਾ ਖਾ ਲਿਆ, ਸੋਚ ਲਿਆ ਫਿਰ ਵੀ ਕਾਫੀ ਪੀ ਕੇ ਚੱਲਦੇ ਹਾਂ ਜਦ ਆਈ ਗਏ ਆ। ਤਾਂ ਵਾਂਟ have a cappuccino. Chase ਗਿਆ ਆਰਡਰ ਕਰਨ ਵਾਸਤੇ ਮੇਰੀ ਕਪਚੀਨੋ। ਹਾਂ, ਬੱਚਿਆਂ ਨੂੰ ਖੁਸ਼ ਕਰਨਾ ਕੋਈ ਸੌਖਾ ਕੰਮ ਨਹੀਂ ਹੈ, ਸੱਚੀ ਨਹੀਂ।
ਖਾਣਾ ਲਿਆ ਖਾ ਮਿੱਤਰੋ।
ਥੱਲੇ ਤੋਂ ਖਾਣਾ। ਹਾਂਜੀ, ਖਾਣਾ ਖਾ ਲਿਆ, ਹੁਣ ਚੱਲੀਏ ਘਰ ਨੂੰ ਵਾਪਸ। ਘਰ ਵਾਪਸ ਜਾ ਕੇ ਫਿਰ ਵੇਟ ਕਰਦੇ ਉਹਨਾਂ ਦੇ ਕਾਲ ਦੀ ਕਿ ਕਦੋਂ ਲੈ ਕੇ ਆਉਣਾ ਇਹਨੂੰ।
ਹੂੰ
ਉਹ ਜਾ ਰਿਹਾ ਰੁੱਸ ਕੇ ਮੋਰੇ ਮੋਰੇ।
ਬਸੰਤੀ, ਬਸੰਤੀ ਭੱਜ ਗਿਆ। ਕਿੱਥੇ ਗਿਆ ਬਸੰਤੀ?
ਨਾ ਕਰ, ਉਹਨੂੰ ਕਿਉਂ ਛੇੜਦਾ ਆ?
ਤੇ ਮੈਂ ਨਹੀਂ ਛੇੜੂੰਗਾ, ਹੋਰ ਕਿਹਨੂੰ ਕੌਣ ਛੇੜੂਗਾ ਉਹਨੂੰ? ਮੈਂ ਨਹੀਂ ਛੇੜੂੰਗਾ, ਹੋਰ ਕੌਣ? ਕਿੱਥੇ ਚੱਲੇ ਆ ਤੁਸੀਂ? ਨਹੀਂ ਚੱਲੇ ਨਾਲ? ਹੈਲੋ ਹੈਲੋ, ਕੌਣ ਹੈ ਇਹ? ਮਮਾ, ਰੋਕੋ ਇਹਨੂੰ, ਇੰਟਰੂਡਰ ਨੂੰ। ਚਲੋ, ਗੁੱਸੇ ਹੱਲੇ ਵੀ। ਚਲੋ ਐਨੀਵੇਜ਼, ਆਪਾਂ ਹੁਣ ਘਰ ਚੱਲੇ ਆ। ਆਪਾਂ ਭ- ਢਿੱਡ ਭਰ ਲਿਆ ਆਪਣਾ, ਢਿੱਡ ਆਪਣਾ ਢਿੱਡ। ਤੇ ਅ, ਉਹ ਮੈਕਡੋਨਲਡ ਸੀ, ਇੰਜੋਏ ਕੀਤਾ ਤੇ ਹੁਣ ਆਪਾਂ ਘਰ ਜਾ ਕੇ ਪਹੁੰਚ ਕੇ ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਸ਼ਾਮ ਨੂੰ ਕਿੱਥੇ ਜਾਣਾ ਹੈ।
ਸ਼ਾਮ ਨੂੰ ਜਾਵਾਂਗੇ ਕਿਤੇ ਹੋਰ
ਇਹ ਸਰਪ੍ਰਾਈਜ਼ ਆ ਤੇ ਆ ਛੋਟੇ ਜਿਹੇ ਚੂਹੇ ਨੂੰ ਵੀ ਨਹੀਂ ਪਤਾ ਇਹ ਗੁੱਸੇ ਹੋਇਆ ਪਿਆ, ਬਟ ਐਨੀਵੇਜ਼ ਰਾਤ ਤੱਕ ਪਤਾ ਲੱਗ ਜਾਣਾ ਤੁਹਾਨੂੰ।
ਥੱਲੇ ਵਿੱਚ ਆਓ।
ਆ ਮੈਂ ਤੁਹਾਨੂੰ ਹੋਰ ਕੁਝ ਇੱਕ ਚੀਜ਼ ਦਿਖਾਉਣਾ ਸੀ। ਆਹ ਵੇਖੋ ਕਿੰਨੀਆਂ ਛੋਟੀਆਂ ਛੋਟੀਆਂ ਸਾਡੇ ਇੱਥੇ ਗੱਡੀਆਂ। ਛੋਟਾ ਛੋਟਾ ਦੇਸ਼ ਹੈ, ਛੋਟੀਆਂ ਛੋਟੀਆਂ ਗੱਡੀਆਂ ਨੇ।
ਇਹ ਤਾਂ ਜ਼ਿਆਦਾ ਹੀ ਛੋਟੀ ਹੈ ਤੇ ਇਦਾਂ ਲੱਗਦਾ ਤਾਂ
ਦੇਖੋ, ਇਹ ਨਾਲੇ ਪੰਤਾਲੀ ਕਿਲੋਮੀਟਰ ਪਰ ਆਵਰ ਹੀ ਚੱਲ ਸਕਦੀ ਆ।
ਹਾਂ, ਇਹ ਇਹ ਸਿਟੀ ਦੇ ਵਿੱਚ ਵਿੱਚ ਹੀ ਚਲਾ ਸਕਦੇ ਹੋ ਤੁਸੀਂ ਇਹਦਾ।
ਤੇ ਆ ਹੋਰ ਇੱਕ ਛੋਟੀ ਜਿਹੀ ਗੱਡੀ ਆ।
ਇਹ ਛੋਟੀ ਗੱਡੀ ਥੋੜੀ ਹੈ,
ਟਰੱਕ ਆ ਉਹ, ਟਰੱਕ
ਹਾਂ, ਟਰੱਕ ਹੈ।
ਯਾ।
ਨਾਲੇ ਆ ਆ ਗੱਡੀ ਸਿਰਫ ਤੁਸੀਂ ਸਿਟੀ ਸਿਟੀ ਚ ਚਲਾ ਸਕਦੇ ਆ, ਜਿੱਥੇ ਪੰਤਾਲੀ ਲਿਖਿਆ ਹੁੰਦਾ।
ਤੇ ਮਿੰਟ, ਸਿਟੀ ਸਿਟੀ ਚਲਾ ਸਕਦੇ।
ਇਹਦਾ I think tax ਵਗੈਰਾ ਜਾਂ ਤਾਂ ਨਹੀਂ ਹੁੰਦਾ, ਘੱਟ ਹੁੰਦਾ ਬਹੁਤ, ਤੇ ਇਲੈਕਟ੍ਰਿਕ ਹੁੰਦੀਆਂ ਜ਼ਿਆਦਾਤਰ।
ਯਾ ਯਾ ਤੇ ਆਹ ਦੇਖ ਲਓ ਤੁਸੀਂ, ਆਹ ਦੇਖੋ ਜਿਮ ਆ, ਇੱਥੇ ਜਿਮ ਆ ਤੇ ਇੱਥੇ ਨਾਲ ਹੀ ਮਤਲਬ ਕਿ ਮੈਕਡੋਨਲਡਸ ਆ ਪਿੱਛੇ।
ਮੈਕਡੋਨਲਡਸ ਉਥੋਂ ਖਾਓ ਤੇ ਇੱਥੇ ਆ ਕੇ ਆਪਣੇ ਕੈਲਰੀਜ਼ ਜਿਹੜੀਆਂ।
ਉੱਥੋਂ ਹਾਂ ਬੇਸਿਕ ਫਿਟ ਤੋਂ ਨਿਕਲੋ ਤੇ ਉੱਥੇ ਆਹ ਦੇਖੋ ਗੱਡੀ ਦਿਖਾਓ ਤੁਹਾਨੂੰ, ਗੱਡੀ ਦਿਖਾਵਾਂ ਕਿੰਨੀ ਛੋਟੀ ਹੈ।
ਨਹੀਂ ਨਹੀਂ, ਪਹਿਲਾਂ ਮੈਕਡੋਨਲਡਸ ਖਾਓ, ਮੁੜ ਕੇ ਨਾਲ ਦੀ ਨਾਲ ਬੇਸਿਕ ਫਿਟ ਤੇ ਆਓ, ਠੀਕ ਆ।
ਲੁੱਕ ਐਟ ਸਮਾਲ ਕਾਰ. ਹੂੰ ਛੋਟੀ ਛੋਟੀ ਗੱਡੀਆਂ ਤੇ ਹਾਂ ਚਲੋ ਜੀ, ਪਹੁੰਚ ਗਏ ਆਪਾਂ ਮਾਸੀ ਕੋ। ਆ ਕਿਸੀ ਇੱਥੇ ਬੰਬ ਫਟੇ ਤੇ ਸਾਰੇ ਤੇ ਸਾਰੇ ਪਹਿਲਾਂ ਹੀ ਵੇਟ ਕਰ ਰਹੇ ਸੀਗੇ ਤੇ ਫਤਿਹ ਭੱਜ ਗਿਆ।
Happy birthday to you. Happy birthday to you. Happy birthday to Fateh. Happy birthday to you. Lang, lang zal ze leven, lang zal ze leven, lang zal ze leven in de gloria, in de gloria. Hip hip the hip, hooray!
Gift ਭਰਿਆ ਹੋਇਆ ਹੈ। ਮੇਰਾ ਗਿਫਟ ਤੇਰੇ ਲਈ ਖੋਲ ਆ।
ਖੋਲੋ।
ਆ ਬੀਬੀ ਨੇ ਦਿੱਤਾ, ਆ ਦੇ ਦੇ।
ਇਹ ਸਾਰੇ ਸੇਮ ਪੇਪਰ 'ਚ ਰੈਪ ਕਰਵਾ ਲਏ।
ਆ ਤੇਰੇ ਲਈ ਆ, ਆ ਤੇਰੇ ਲਈ ਆ ਉਹ।
ਆ ਬੀਬੀ ਨੇ ਦਿੱਤਾ।
ਆ ਮੈਂ ਦਿੱਤਾ, ਆ ਵੀ ਮੈਂ ਦਿੱਤਾ।
ਆ ਬੀਬੀ ਨੇ ਦਿੱਤਾ, ਆ ਮੈਂ ਦਿੱਤਾ।
ਹੁਣ
ਤੇਰੇ ਵਾਲਾ ਤਾਂ ਮੈਨੂੰ ਲੱਗਦਾ ਮੈਨੂੰ ਦਿਲ- ਲੱਗਦਾ ਹੀ ਆ ਕੀ ਆ।
ਉਹਨੇ ਹਾਲਤ ਨੂੰ ਦਾਤਰ ਦਾਸ ਨੂੰ ਹੋਰ ਮਿਲਣੇ ਆ।
ਪਤਾ ਤੂੰ ਇਹਦੇ ਨਾਲ ਖੁਸ਼ ਮਾਸੀ, ਇਹਦੇ ਨਾਲ ਖੁਸ਼ ਕਾਹਤੋਂ ਨਹੀਂ ਆ?
ਪੇਪਰ ਲੋਪਾ ਪਿਆ।
ਹਮ, ਖੁਸ਼ ਹੋ।
ਦੰਦ ਸਾਫ਼ ਕਰਨ, ਦੰਦ ਸਾਫ਼ ਕਰਨੇ ਪੈਣੇ।
ਦੰਦ ਦੰਦ ਚੰਗੀ ਤਰ੍ਹਾਂ ਸਾਫ਼ ਕਰਿਆ ਕਰ।
ਆ ਲੈ, ਆ ਦੇਖ ਲਓ।
ਲੈ, ਉਹ ਹਾਲੇ ਤਾਂ ਮਿਲਣੇ ਆ ਗਿਫਟ ਤੈਨੂੰ।
ਕੋਈ ਕੋਈ
ਇਹ ਤਾਂ ਜਸਟ ਇਹ ਤਾਂ ਹਾਲੇ ਸ਼ੁਰੂਆਤ ਆ।
ਕੋਈ ਲੋਕਾਂ ਦੇ ਦੰਦ ਗਲੇ ਹੁੰਦੇ।
ਗਿਫਟ ਨਾਲ ਰੁੱਸੀਦਾ ਥੋੜੀ ਹੁੰਦਾ, ਗਿਫਟ ਤਾਂ ਭਾਵੇਂ ਕੋਈ ਕੁਝ ਵੀ ਦੇ ਦੇ।
ਦੇ ਫੜ ਲਾ ਕੋਈ ਕੋਈ ਲੋਕ
ਅਹੇ ਇੰਨੇ ਚਾਅ ਨਾਲ ਤੇਰੇ ਲਈ ਲੈ ਕੇ ਆਏ।
ਅਗਲੇ ਨੇ ਟਾਈਮ ਵੇਸਟ ਕੀਤਾ ਤੇਰੇ ਲਈ ਜਾ ਕੇ।
ਫਤਿਹ ਕੋਈ ਕੋਈ ਫਤਿਹ ਫਤਿਹ ਕੋਈ ਲੋਕਾਂ ਦੇ ਦੰਦ ਗਲੇ ਹੁੰਦੇ, ਦੇਖ ਤੇਰੇ ਕਿੰਨਾ ਸਾਫ਼ ਹੋ ਗਏ।
ਕਿਉਂ ਬਈ? ਸਹੀ ਕਿਹਾ।
ਉਹ ਵੀ ਪੇਪੇ ਪੈ ਗਿਆ।
ਹਮ ਅੱਛਾ।
ਹੋਰ ਕੀ?
ਸਵੇਰੇ ਚ ਕਰਨ ਡਿਆ ਸੀ ਪੇਪੇ ਪੈਕ।
ਕੀ ਹੈ ਇਹ? ਲਓ ਜੀ, ਖਾਣਾ ਖਾ ਲਿਆ ਤੇ ਕੇਕ ਆ ਗਿਆ ਆ। ਕੇਕ ਖਾ ਕੇ ਆਪਾਂ ਚਲੀਏ। ਤੇ ਜੇਸ, ਤੂੰ ਮੇਰੇ ਨਾਲ ਕੇਕ ਸ਼ੇਅਰ ਕਰੇਗਾ?
ਹਾਂਜੀ ਮੰਮਾ, ਮੈਂ ਖਾਊਂਗਾ।
ਖਾ ਲੇਗਾ ਮੇਰੇ ਸੇ?
ये कोई तरीका है भीख मांगने का?
ਚਲ ਠੀਕ ਹੈ, ਓਕੇ, ਕਿਉਂਕਿ ਮੈਂ ਤਾਂ ਇੱਕ ਹੀ ਬਾਈਟ ਲੈਣੀ ਆ, ਬਾਕੀ ਤੁਹਾਡੇ ਹਵਾਲੇ।
ਮੈਂ ਗਾਊਂਗਾ, ਮੈਂ ਗਾਊਂਗਾ।
ਠੀਕ ਆ। ਬੋਲ ਬੋਲ ਜੋ ਬੋਲਣ ਲੱਗਾ ਸੀ। ਤੇਰੇ ਬੋਲੇ ਤੇ ਤੇ- ਤੇਰੇ ਬੋਲੇ ਤੇ ਤਾਂ ਮੇਰੀ ਟੀਆਰਪੀ ਵੱਧਦੀ ਆ, ਕੀ ਕਹਿੰਦੇ ਹੁੰਦੇ ਆ ਲੋਕ।
ਮੈਂ ਕਦੀ ਕੇਕ ਖਾ ਕੇ ਨਹੀਂ ਵੇਖੀ।
ਓਕੇ ਬਈ, ਬਾਏ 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 ਸਾਰਿਆਂ ਨੂੰ। ਸਹੀ ਹੈ, ਜਿੱਦਾਂ ਢੋਲ ਵਜਾ ਕੇ ਜਿੱਦਾਂ ਵਾੜਿਆ ਸੀ ਨਾ, ਢੋਲ।
ਜਾ ਕੇ ਉਹਦਾ ਤੋਰ ਦੋ ਤੇ ਆ ਜਾ।
ਮੈਂ ਦੀ।
ਚਲੋ ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ, Tata.
Bye aunty ਜੀ, ਬਾਏ।
ਅੱਜ ਦਾ ਵਲੌਗ ਇੱਥੇ ਖਤਮ ਹੁੰਦਾ ਆ। ਅਸੀਂ ਚੱਲਦੇ ਹਾਂ ਆਪਣੇ ਘਰ ਨੂੰ। ਅੱਜ ਸੀਗਾ ਇਹ ਅਸ਼ਤਾਨ ਦੀ ਟੁੱਟੀ ਦਾ ਸੀ ਬਰਥਡੇ।
ਮੈਂ ਦੇਖ ਤੇਰੀ ਫੋਟੋ।
ਇਹਨੇ ਅੱਜ ਮੇਰੀ ਸਾਰਾ ਦਿਨ ਜਾਨ ਸੂਲੀ ਤੇ ਟੰਗੀ ਰੱਖੀ ਆ ਤੇ ਹੁਣ ਫੇਰ ਕਹਿੰਦਾ, ਮਾਸੀ ਮੈਂ ਤੇਰੇ ਨਾਲ ਜਾਣਾ, ਤੇ ਮੈਂ ਕਹਿੰਨੀ ਆ ਵੀ ਮਾਸੀ ਵੀ ਮੁੰਡਿਆ ਬਸ ਕਰ। ਓਕੇ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਟਾਟਾ, ਦੂਈ।